ਜਦੋਂ ਹੁਣ ਚਾਰੇ ਪਾਸੇ ਹੜ੍ਹਾਂ ਦੀ ਮਾਰ ਆਈ ਹੋਈ ਹੈ ਨਾ, ਪੰਜਾਬ ਡੁੱਬਿਆ ਹੋਇਆ ਹਨਾ, ਪਿੰਡ ਡੁੱਬੇ ਹੋਏ ਆ, ਤਾਂ ਉੱਥੇ ਹੀ ਨਾ ਕਈ ਮੇਰੇ ਵੀਰ ਥੱਲੇ ਕਮੈਂਟਾਂ ਦੇ ਵਿੱਚ ਜਦੋਂ ਵੀਡੀਓ ਦੇਖਦੇ ਆ ਤਾਂ ਕਹੀ ਜਾਂਦੇ ਹੁੰਦੇ ਜੀ ਪੰਜਾਬ ਨੂੰ ਜਾਣ ਕੇ ਡੋਬਿਆ ਗਿਆ, ਜਾਣ ਕੇ ਹੜ੍ਹ ਲਿਆਂਦੇ ਗਏ ਪੰਜਾਬ ਦੇ ਵਿੱਚ, ਪੰਜਾਬ ਹੀ ਡੋਬਿਆ ਗਿਆ, ਪੰਜਾਬ ਦੇ ਨਾਲ ਹੀ ਏਦਾਂ ਕੀਤਾ ਗਿਆ। ਅਸਲ ਦੇ ਵਿੱਚ ਇਹ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਨਾ ਤਾਂ ਕਦੇ ਪੰਜਾਬ ਤੋਂ ਬਾਹਰ ਜਾ ਕੇ ਦੇਖਿਆ ਹੁੰਦਾ, ਇਹਨਾਂ ਨੂੰ ਪਤਾ ਨਹੀਂ ਹੁੰਦਾ ਦੁਨੀਆ 'ਚ ਕੀ ਚੱਲ ਰਿਹਾ, ਨਾ ਇਹਨਾਂ ਨੇ ਕੋਈ ਬਾਹਰਲੀ ਖਬਰ ਰੱਖਣੀ ਹੁੰਦੀ ਆ, ਨਾ ਇਹਨਾਂ ਨੇ ਕੋਈ ਨਿਊਜ਼ ਚੈਨਲ ਦੇਖਣਾ ਹੁੰਦਾ। ਇਹ ਸਾਰਾ ਦਿਨ ਇੰਸਟਾਗ੍ਰਾਮ ਤੇ ਰਹਿੰਦੇ ਆ ਤੇ ਇੰਸਟਾਗ੍ਰਾਮ ਤੇ ਇਹਨਾਂ ਦੀ ਮੱਤ ਮਾਰੀ ਪਈ ਹੁੰਦੀ ਹੈ, ਇਹਨਾਂ ਨੂੰ ਨਹੀਂ ਪਤਾ ਬਾਹਰ ਕੀ ਹੋ ਰਿਹਾ। ਪਹਿਲਾਂ ਜਾ ਕੇ ਯੂਪੀ ਦਾ ਹਾਲ ਦੇਖ ਲਓ, ਜਿਹੜੇ ਕਹਿੰਦੇ ਆ ਨਾ ਵੀ ਇਕੱਲਾ ਪੰਜਾਬ ਹੀ ਡੁੱਬਿਆ, ਪੰਜਾਬ ਨੂੰ ਜਾਣ ਕੇ ਡੋਬਿਆ ਗਿਆ, ਇੱਧਰ ਨੂੰ ਪਾਣੀ ਮੋੜ ਦਿੱਤਾ ਗਿਆ, ਤਾਂ ਯੂਪੀ ਦਾ ਜਾ ਕੇ ਹਾਲ ਦੇਖ ਲਓ ਕਿਵੇਂ ਡੁੱਬਿਆ ਉੱਥੇ ਗੰਗਾ ਨੇ ਸਾਰੇ ਦੇ ਸਾਰੇ ਮੇਨ ਸ਼ਹਿਰ। ਰਾਜਸਥਾਨ ਦਾ ਜਾ ਕੇ ਹਾਲ ਦੇਖ ਲਓ, ਇੱਥੇ ਕਈ ਆਪਣੇ ਲੋਕ ਕਹਿੰਦੇ ਰਾਜਸਥਾਨ ਨੂੰ ਪਾਣੀ ਭੇਜੋ, ਉਹ ਤਾਂ ਪਹਿਲਾਂ ਹੀ ਡੁੱਬਿਆ ਹੋਇਆ। ਰਾਜਸਥਾਨ ਦੇ ਹਾਲ ਦੇਖੋ ਕਿੰਨੇ ਮਾੜੇ ਆ। ਆਪਣੇ ਤਾਂ ਹਜੇ ਹੜ੍ਹ ਹੁਣ ਆਏ ਆ ਨਾ ਪਿਛਲੇ ਹਫ਼ਤੇ ਦੇ, ਉੱਥੇ ਪਿਛਲੇ 1 ਮਹੀਨੇ ਦੇ ਆਏ ਹੋਏ ਆ। ਐਮਪੀ ਦਾ ਹਾਲ ਜਾ ਕੇ ਦੇਖ ਲਓ, ਐਮਪੀ ਦੇ ਵਿੱਚ ਉਹਨਾਂ ਨਦੀਆਂ ਨੇ ਕਿੰਨੇ ਸ਼ਹਿਰ ਡੁਬੋ ਰੱਖੇ ਆ। ਤੇ ਇੱਥੇ ਬਚਿਆ ਕਿਹੜਾ ਸਟੇਟ ਆ? ਉੱਤਰਾਖੰਡ ਬਚਿਆ ਕਿ ਹਿਮਾਚਲ ਬਚਿਆ ਕਿ ਜੰਮੂ ਕਸ਼ਮੀਰ ਬਚਿਆ? ਇਸ ਵਕਤ ਭਾਰਤ ਦੇ 7-8 ਸਟੇਟ ਆ ਜਿਹੜੇ ਉਹ ਬੁਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਨੇ। ਪਰ ਇਹਨਾਂ ਨੂੰ ਇਹੀ ਲੱਗਦਾ ਨਹੀਂ ਇਕੱਲੇ ਪੰਜਾਬ ਨਾਲ ਹੀ ਇਦਾਂ ਹੁੰਦਾ, ਪੰਜਾਬ ਨਾਲ ਜਾਣ ਕੇ ਕੀਤਾ ਗਿਆ, ਪੰਜਾਬ ਹੀ ਡੁੱਬਿਆ ਗਿਆ, ਕਿਉਂਕਿ ਇਹਨਾਂ ਨੇ ਬਾਹਰ ਦਾ ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਚੱਲ ਰਿਹਾ ਦੁਨੀਆ 'ਚ। ਹੁਣ ਚਾਈਨਾ ਵਿੱਚ ਵੀ ਹੜ੍ਹ ਆਏ ਹੋਏ ਆ, ਕਿ ਉਹ ਵੀ ਪੰਜਾਬ ਖਿਲਾਫ ਕੋਈ ਸਾਜ਼ਿਸ਼ ਹੈ? ਜਾਪਾਨ ਦੇ ਵਿੱਚ ਵੀ ਹੜ੍ਹ ਆਏ ਹੋਏ ਆ, ਇੱਧਰ ਪਾਕਿਸਤਾਨ ਦੇ ਵਿੱਚ ਵੀ ਹੜ੍ਹ ਆਏ ਹੋਏ ਆ। ਸੋ ਇਹ ਹਰ ਇੱਕ ਚੀਜ਼ ਜੋ ਹੁੰਦੀ ਹੈ ਇਹਨਾਂ ਨੂੰ ਲੱਗਦਾ ਪੰਜਾਬ ਖਿਲਾਫ ਸਾਜ਼ਿਸ਼ ਆ। ਸੋ ਕਿਉਂਕਿ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਭਰੀਆਂ ਜਾਂਦੀਆਂ ਨੇ, ਇੰਸਟਾਗ੍ਰਾਮ ਦੇ ਉੱਪਰ ਇਸ ਤਰ੍ਹਾਂ ਦੀਆਂ ਨਫ਼ਰਤ ਭਰੀਆਂ ਪੋਸਟਾਂ ਇਹ ਲੋਕ ਦਿੰਦੇ ਰਹਿੰਦੇ ਆ, ਤਾਂ ਇਹਨਾਂ ਦਾ ਇਹ ਹਾਲ ਆ।